ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਆਪਾਂ Romania ਬਾਰੇ ਜੋ ਵੀ ਇੱਥੇ ਦੇ ਹਾਲਾਤ ਆ ਜਾਂ ਜੇ ਵੀ ਕੋਈ ਨਵਾਂ ਲਾਅ ਆਉਂਦਾ ਇਮੀਗ੍ਰੇਸ਼ਨ ਨਾਲ ਰਿਲੇਟਡ, ਵੀਜ਼ੇ ਨਾਲ ਰਿਲੇਟਡ, ਤੇ ਮੈਂ ਦੱਸਦਾ ਰਹਿੰਦਾ। ਉੱਦਾਂ ਵੀ ਜੇ ਕੋਈ ਵੀ ਇੱਦਾਂ ਦਾ ਇੱਥੇ ਐਕਟੀਵਿਟੀ ਹੁੰਦੀ, ਆਪਾਂ ਜ਼ਰੂਰ ਨਾ ਸ਼ੇਅਰ ਕਰੀਦੀ ਆ, ਕਿਉਂਕਿ ਆਪਣੇ ਕੋਲ ਪਲੇਟਫਾਰਮ ਆ। ਸੋ ਅੱਜ ਜਿਹੜੀ ਖਬਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਇਹ ਵੀ Romania ਨਾਲ ਰਿਲੇਟਡ ਆ। ਰੀਸੈਂਟਲੀ ਅਨਾਉਂਸ ਹੋਇਆ ਵਾ Romania ਤੇ ਬਲਗਾਰੀਆ ਜਿਹੜੇ ਉਹ Schengen ਜ਼ੋਨ ਦਾ ਜਿਹੜੇ ਪਾਰਟ ਬਣ ਗਏ, ਮਤਲਬ ਕਿ ਸਾਰਾ ਕੁਝ ਹੋ ਗਿਆ ਡਿਸਾਈਡ। ਮਾਰਚ ਤੋਂ ਬਾਅਦ ਜਿਹੜੀਆਂ ਫਲਾਈਟਾਂ ਵੀ ਸਟਾਰਟ ਹੋ ਜਾਣਗੀਆਂ, ਤਕਰੀਬਨ ਸਾਰਿਆਂ ਨੂੰ ਪਤਾ ਵਾ। ਤੇ ਕਿ ਹੁਣ ਵਿੱਚ ਬੰਦੇ ਕਹੀ ਜਾਂਦੇ ਆ ਕਿ ਯਾਰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਕੀ ਕੀ ਹਿਸਾਬ ਕਿਤਾਬ ਆ, ਹਨਾ। ਤੇ ਡਾਕੂਮੈਂਟ ਜਿਹੜੇ ਤੁਹਾਡੇ ਕੋਲ ਹੈਗੇ, ਤੁਸੀਂ ਲੀਗਲ ਆ, ਇੱਥੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵੀਜ਼ਾ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਪਹਿਲਾਂ ਵੀਜ਼ੇ ਦੀ ਰਿਕੁਆਇਰਮੈਂਟ ਸੀਗੀ Schengen ਜ਼ੋਨ ਵਿੱਚ ਜਾਣ ਵਾਸਤੇ, ਹੁਣ ਵੀਜ਼ੇ ਦੀ ਰਿਕੁਆਇਰਮੈਂਟ ਨਹੀਂ ਹੈਗੀ। ਇਹ ਗੱਲ ਹੋ ਗਈ। ਹੁਣ ਜਿੱਦਾਂ ਹੀ ਅਨਾਉਂਸ ਹੋਇਆ Schengen ਜ਼ੋਨ ਦਾ, ਤੇ ਜੇ ਬਹੁਤੇ ਖਬਰਾਂ ਪੜ੍ਹਦੇ ਆ ਜਾਂ ਦੇਖਦੇ ਆ ਮੋਸਟਲੀ, ਤੇ ਬਹੁਤਿਆਂ ਨੂੰ ਪਤਾ ਹੋਊਗਾ ਕਿ ਇਹ ਨਾ ਪ੍ਰੋਟੈਸਟ ਚੱਲਦੇ ਪਏ ਆ ਜਰਮਨ ਦੇ ਵਿੱਚ। ਕਿਸਾਨਾਂ ਨੇ ਜਿਹੜੇ ਆ ਕਾਫੀ ਪ੍ਰੋਟੈਸਟ ਕੀਤੇ ਆ। ਸੇਮ ਹੀ Romania 'ਚ, Romania ਦੇ ਵਿੱਚ ਕਾਫੀ ਜਿਹੜੇ ਆ ਪ੍ਰੋਟੈਸਟ ਚੱਲਦੇ ਪਏ ਆ। ਪ੍ਰੋਟੈਸਟ ਦਾ ਕੀ ਕਾਰਨ ਆ? ਜਿੱਦਾਂ ਹੀ Schengen ਜ਼ੋਨ ਦੇ ਵਿੱਚ Romania ਆਇਆ, ਉਸ ਤੋਂ ਬਾਅਦ ਜਿਹੜੇ ਆ ਜਿਹੜੇ ਪ੍ਰੋਟੈਸਟ ਆ, ਹਨਾ, ਜਿਹੜੇ ਧਰਨੇ ਉਹ ਸਟਾਰਟ ਹੋ ਗਏ। ਇਹ ਤੋਂ ਪਹਿਲਾਂ ਵੀ ਧਰਨੇ ਜਿਹੜੇ ਸਟਾਰਟ ਹੋਏ ਸੀਗੇ, ਸ਼ੁਰੂ ਹੋਏ ਸੀਗੇ, ਉਦੋਂ ਬਾਅਦ ਵਿੱਚ ਇਹਨਾਂ ਨੇ ਕੰਪਰੋਮਾਈਜ਼ ਜਿਹਾ ਕਰਕੇ ਉਹ ਗੱਲ ਵਿੱਚ ਵਿਚਾਲੇ ਰਹਿ ਗਈ ਸੀ। ਹੁਣ ਜਿਹੜੇ ਧਰਨੇ ਚੱਲਦੇ ਪਏ ਆ, ਜਿਹੜਾ ਇੱਥੇ ਕਿਸਾਨ ਤੇ ਟਰੱਕ ਵਾਲੇ, ਟਰੱਕਾਂ ਵਾਲੇ, ਇਹ ਦੋ ਜਿਹੜੀਆਂ ਕੈਟਾਗਰੀਆਂ ਇਹੀ ਜਿਹੜੇ ਆ ਇੱਥੇ ਜਿਹੜੇ ਧਰਨੇ ਦੇ ਰਹੇ ਆ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਤਕਰੀਬਨ ਜਿੰਨੇ Romania ਦੇ ਰੋਡ ਆ, ਬੁਕਾਰੈਸਟ ਵਿੱਚ ਹੋ ਗਏ, ਕਲੋਜ, ਮਤਲਬ ਜਿੰਨੇ ਵੀ ਰੋਡ ਆ ਜਾਂ ਜਿੰਨੇ ਵੀ ਮੋਟਰਵੇ, ਵੱਡੇ ਹਾਈਵੇ ਆ, ਉਹਨਾਂ ਉੱਤੇ ਆਪਣੇ ਟਰੈਕਟਰ ਤੇ ਆਪਣੇ ਜਿਹੜੇ ਟਰੱਕ ਆ ਜਿਹੜੇ ਉਹ ਇਹਨਾਂ ਨੇ ਲੈ ਲੈ ਆਂਦੇ ਆ ਤੇ ਹੌਲੀ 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 ਉਹਨਾਂ ਨੂੰ ਮਤਲਬ ਚਲਾ ਰਹੇ ਆ ਕਿ ਟ੍ਰੈਫਿਕ ਨੂੰ ਜਾਮ ਕਰ ਰਹੇ ਆ, ਟ੍ਰੈਫਿਕ ਨੂੰ ਪਰੇਸ਼ਾਨ ਕਰ ਰਹੇ ਆ, ਤਾਂ ਕਿ ਸਰਕਾਰ ਜਿਹੜੀਆਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨ ਸਕੇ। ਹੁਣ ਮੰਗਾਂ ਇਹਨਾਂ ਦੀ ਕੀ ਆ? ਮੰਗਾਂ ਸਭ ਤੋਂ ਪਹਿਲਾਂ ਇਹ ਆ, ਯੂਕਰੇਨ ਤੋਂ ਜਿੰਨਾ ਵੀ ਖਾਣ ਵਾਲਾ ਸਮਾਨ ਆਉਂਦਾ ਵਾ, ਕਣਕ ਜਾਂ ਦੂਜੇ ਜਿਹੜੇ ਹਨਾ ਚੀਜ਼ਾਂ ਆਉਂਦੀਆਂ ਵਾ, ਉਹ Romania ਲੈਂਦਾ ਸਸਤੇ ਮੁੱਲ 'ਤੇ, ਤੇ ਜਿਹੜੇ ਇਹ ਆਪ ਇੱਥੇ ਬੀਜਦੇ ਆ ਤੇ ਉਹਨਾਂ ਨੂੰ ਇਹ ਜਿਹੜਾ ਵਾ ਉਹ 'ਤੇ ਸਬਸਿਡੀ ਵਗੈਰਾ ਜਾਂ ਇੱਦਾਂ ਉਹ ਨਹੀਂ ਦਿੰਦਾ। ਬਾਕੀ ਪੈਟਰੋਲ ਤੇ ਡੀਜ਼ਲ ਜਿਹੜਾ Romania ਦੇ ਵਿੱਚ ਉਹ ਮਹਿੰਗਾ ਹੋਇਆ ਪਿਆ ਵਾ, ਠੀਕ ਆ। ਤੇ ਟਰੱਕਾਂ ਵਾਲੇ ਚਾਹੁੰਦੇ ਆ ਜਾਂ ਕਿਸਾਨ ਚਾਹੁੰਦੇ ਕਿ ਇਹਨੂੰ ਜਿਹੜਾ ਵਾ ਸਸਤਾ ਕੀਤਾ ਜਾਵੇ, ਕਿਉਂਕਿ ਜਿਹੜਾ ਵਾ ਪੈਟਰੋਲ ਤੇ ਡੀਜ਼ਲ ਆ ਕਾਫੀ ਮਹਿੰਗਾ ਹੋਇਆ। ਹੋਰ ਵੀ ਜਿੰਨੇ ਵੀ ਖਾਣ ਪੀਣ ਵਾਲੇ ਸਮਾਨ ਆ ਸਾਰੇ ਜਿਹੜੇ ਆ ਉਹ ਜਿਹੜੇ ਆ ਮਹਿੰਗੇ ਹੋਏ ਆ। ਬਾਕੀ ਜਿਹੜੀ ਸਬਸਿਡੀ ਆ ਜਿਹੜੀ ਇਹਨਾਂ ਨੂੰ ਮਿਲਦੀ ਆ ਕਿਸਾਨਾਂ ਨੂੰ ਜਾਂ ਹਨਾ ਜਿਹੜੇ ਕੰਮ ਕਰਦੇ ਖੇਤੀਬਾੜੀ ਦਾ ਜਾਂ ਦੂਜੇ, ਉਹ ਸਬਸਿਡੀ ਦੇ ਵਿੱਚ ਜਿਹੜੀ ਯੂਰਪ ਯੂਨੀਅਨ ਆ ਉਹ ਮਤਲਬ ਇਹਨੂੰ ਘਟਾ ਰਹੀ ਆ। ਜਿੰਨੀ ਸਬਸਿਡੀ ਮਿਲਦੀ ਸੀ ਉਹਦੇ ਚੋਂ ਹੋਰ ਹੀ ਘਟਾ ਰਹੀ ਆ। ਤਕਰੀਬਨ ਸਾਰੇ ਯੂਰਪ ਦੇ ਵਿੱਚ ਹੀ ਕਈਆਂ ਕੰਟਰੀਆਂ ਵਿੱਚ ਪ੍ਰੋਟੈਸਟ ਜਿਹੜੇ ਹੋ ਰਹੇ ਆ। ਜਰਮਨ ਵਿੱਚ ਵੀ ਕਿਸਾਨ ਜਿਹੜੇ ਆ ਟਰੈਕਟਰ ਲੈ ਕੇ ਜਿਹੜੇ ਆ ਆ ਗਏ ਆ ਰੋਡਾਂ ਦੇ ਉੱਤੇ ਤੇ ਕਾਫੀ ਜਿਹੜੇ ਧਰਨੇ ਦਿੱਤੇ ਜਾ ਰਹੇ ਆ। ਸੇਮ ਹੀ Romania 'ਚ ਆ।
ਸਾਡੇ ਸ਼ਹਿਰ ਬਰਾਸਵ ਵਿੱਚ ਵੀ ਕੱਲ੍ਹ ਜਿਹੜਾ ਵਾ ਧਰਨੇ ਦਿੱਤੇ ਸੀ, ਜਿਹੜਾ ਮੇਨ ਰੋਡ ਆਉਂਦਾ ਵਾ ਉਸ ਰੋਡ ਦੇ ਉੱਤੇ ਰੋਡ ਇਹਨਾਂ ਨੇ ਜਾਮ ਕੀਤਾ ਸੀਗਾ, ਠੀਕ ਆ। ਫਿਰ ਇਹ ਤੋਂ ਬਾਅਦ ਬੁਕਾਰੈਸਟ ਵਿੱਚ ਤਕਰੀਬਨ ਸਾਰੇ 'ਚ ਹੀ ਜਿੰਨੇ ਬਾਹਰਲੇ ਪਾਸੇ ਜਿੰਨੇ ਵੀ ਰਿੰਗ ਰੋਡ ਜਾਂ ਦੂਜੇ ਰੋਡ ਆ, ਉਹਨਾਂ ਦੇ ਉੱਤੇ ਵੀ ਇਹਨਾਂ ਨੇ ਜਾਮ ਲਾਏ ਸੀਗੇ, ਆਪਣੇ ਟਰੈਕਟਰ ਖੜ੍ਹੇ ਕੀਤੇ ਆ ਅਤੇ ਪੁਲਿਸ ਕਰ ਰਹੀ ਕਾਰਵਾਈ। ਬਟ ਇਹਨਾਂ ਦਾ ਕਹਿਣਾ ਵਾ ਸ਼ੁੱਕਰਵਾਰ ਜਿਹੜਾ ਲਾਸਟ ਸ਼ੁੱਕਰਵਾਰ ਲੰਘ ਗਿਆ ਵਾ, ਉੱਦਣ ਗੱਲ ਹੋਈ ਸੀਗੀ, ਗੌਰਮੈਂਟ ਨੇ ਕਿਹਾ ਸੀ ਕਿ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਮੰਨਾਂਗੇ, ਬਟ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਮੰਗਾਂ, ਜਿਹੜੇ ਜਿਹੜੀਆਂ ਚੀਜ਼ਾਂ ਕਿਸਾਨ ਚਾਹੁੰਦੇ ਸੀਗੇ Romania ਦੇ ਕਿ ਆਹ ਸਾਡੀਆਂ ਚੀਜ਼ਾਂ ਜਿਹੜੀਆਂ ਆਹ ਮੰਗਾਂ ਵਾ, ਤੁਸੀਂ ਇਹਨਾਂ ਨੂੰ ਪੂਰੀਆਂ ਕਰੋ, ਉਹਦੇ ਵਿੱਚ ਕਹਿ ਤਾਂ ਦਿੱਤਾ ਗੌਰਮੈਂਟ ਨੇ ਵੀ ਅਸੀਂ ਕਰਦੇ ਹਾਂ, ਬਾਅਦ ਵਿੱਚ ਬਾਅਦ ਵਿੱਚ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ, ਕੋਈ ਗੱਲਬਾਤ ਨਹੀਂ ਸੁਣੀ, ਇਸ ਕਰਕੇ ਉਹ ਗੱਲ ਜਿਹੜੀ ਪੂਰੀ ਨਹੀਂ ਹੋਈ ਅਤੇ ਬਾਅਦ ਵਿੱਚ ਫਿਰ ਇਹਨਾਂ ਨੇ ਜਿਹੜਾ ਸ਼ੁਰੂ ਕਰਤਾ। ਅੱਜ ਛੇ ਦਿਨ ਹੋ ਗਏ ਆ ਪ੍ਰੋਟੈਸਟ ਨੂੰ। ਸੋ ਇਹਦੇ ਨਾਲ ਰਿਲੇਟਡ ਚਲੋ ਆਪਣਾ ਤਾਂ ਕੋਈ ਵਾ ਵਾਸਤਾ ਨਹੀਂ ਹੈਗਾ ਹੈ ਨਾ, ਕਿਉਂਕਿ ਸਾਡੇ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਚੀਜ਼ ਦੇ ਨਾਲ। ਪਰ ਇੱਕ ਚੀਜ਼ ਆ ਜਿਹੜੀ ਆਪਾਂ ਦੇ ਨਾਲ ਰਿਲੇਟਡ ਆ, ਉਹ ਇਹ ਹੈਗੀ ਆ ਕਿ ਜਿਹੜੇ ਲੋਕ ਇੰਡੀਆ ਗਏ ਆ ਜਾਂ ਇੱਥੋਂ ਇੰਡੀਆ ਜਾਣਾ ਵਾ ਜਾਂ ਇੰਡੀਆ ਤੋਂ ਆਉਣਾ ਵਾ, ਉਹ ਲੋਕ ਧਿਆਨ ਦੇਣ ਇਸ ਗੱਲ 'ਤੇ ਕਿ ਜੇ ਤੁਸੀਂ ਇੰਡੀਆ ਤੋਂ ਆ ਰਹੇ ਆ, ਮੰਨ ਲਓ ਹੁਣ ਤੁਸੀਂ ਇੰਡੀਆ ਤੋਂ ਫਲਾਈ ਕੀਤਾ ਬੁਕਾਰੈਸਟ, ਤੁਸੀਂ ਕਲੋਜ ਜਾਣਾ ਵਾ, ਤੁਸੀਂ ਅਲਬਾ, ਤੁਸੀਂ ਬਰਾਸ਼ਵ, ਕਿਤੇ ਵੀ ਜਾਣਾ ਵਾ, ਅਤੇ ਜਿਹੜੀ ਪਬਲਿਕ ਟਰਾਂਸਪੋਰਟ ਆ, ਬੱਸ ਜਾਂ ਟੈਕਸੀ, ਉਹ ਨਾ ਯੂਜ਼ ਕਰਿਓ। ਕੋਸ਼ਿਸ਼ ਕਰੋ ਤੁਸੀਂ ਬਾਈ ਟ੍ਰੇਨ ਜਿਹੜੀ ਆ ਆਓ, ਕਿਉਂਕਿ ਰੋਡ ਕਾਫੀ ਜਾਮ ਹੋਏ ਆ, ਦਸ ਦਸ ਘੰਟੇ ਲੱਗ ਰਹੇ, ਜਿੱਥੇ ਦੋ ਘੰਟੇ ਦਾ ਜਿਹੜਾ ਸਫ਼ਰ ਉਹਨੂੰ ਦਸ ਦਸ ਘੰਟੇ ਲੱਗਦੇ ਪਏ, ਅੱਠ ਅੱਠ ਘੰਟੇ ਲੱਗਦੇ ਪਏ, ਇੰਨਾ ਜਾਮ ਜਿਹੜਾ ਕਿਸਾਨਾਂ ਨੇ ਲਾਇਆ। ਹੁਣ ਧਰਨੇ ਦਾ ਕੋਈ ਪਤਾ ਨਹੀਂ ਆ ਵੀ ਸ਼ਾਇਦ ਦੋ ਚਾਰ ਦਿਨਾਂ ਤੱਕ ਹਟ ਜੇ, ਅਤੇ ਕੋਈ ਪਤਾ ਨਹੀਂ ਆ ਵੀ ਇਹ ਦੋ ਚਾਰ ਦਿਨ ਤੋਂ ਵੀ ਜ਼ਿਆਦਾ ਲੱਗ ਜੇ। ਸੋ ਮੇਰਾ ਕੰਮ ਸੀਗਾ, ਮੈਂ ਕਿਹਾ ਚੱਲ ਇਹ ਚੀਜ਼ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਆ। ਬਾਕੀ ਜਿਹੜੇ ਵੀਰ ਇੱਥੇ ਆ ਹੁਣ, ਜਿਨ੍ਹਾਂ ਨੇ ਹੁਣ ਤਕਰੀਬਨ ਤੁਹਾਨੂੰ ਪਤਾ ਸਿਆਲ ਦਾ ਜਿਹੜਾ ਵਾ ਮੌਸਮ ਆ, ਠੰਡ ਦਾ ਮੌਸਮ ਆ, ਅਤੇ ਲੋਕ ਇੰਡੀਆ ਨੂੰ ਜਾ ਰਹੇ ਆ, ਅਤੇ ਤੁਸੀਂ ਕੋਸ਼ਿਸ਼ ਕਰੋ ਜਿਹੜੇ ਬੰਦੇ Romania ਤੋਂ ਇੰਡੀਆ ਜਾ ਰਹੇ ਆ, ਉਹ ਬੰਦੇ ਜਿਹੜੀਆਂ ਆਪਣੀਆਂ ਫਲਾਈਟਾਂ ਵਾ ਜਾਂ ਜਦੋਂ ਦੀ ਉਹਦੀ ਫਲਾਈਟ ਆ ਉਹਦੇ ਤੋਂ ਪੰਜ ਸੱਤ ਘੰਟੇ ਪਹਿਲੋਂ ਹੀ ਜਾਣ ਅਤੇ ਕੋਸ਼ਿਸ਼ ਕਰਨ ਬਾਈ ਰੋਡ ਨਾ ਜਾਣ, ਟੈਕਸੀ ਨਾ ਯੂਜ਼ ਕਰਨ, ਬੱਸ ਨਾ ਯੂਜ਼ ਕਰਨ, ਟ੍ਰੇਨ ਯੂਜ਼ ਕਰਨ, ਕਿਉਂਕਿ ਟ੍ਰੇਨਾਂ ਵਗੈਰਾ ਨਹੀਂ ਬੰਦ ਕੀਤੀਆਂ ਇਹਨਾਂ ਨੇ, ਜਿਹੜੇ ਹਾਈਵੇ ਆ ਉਹਨਾਂ ਦੇ ਉੱਤੇ ਹੀ ਜਿਹੜਾ ਪ੍ਰੋਟੈਸਟ ਜਿਹੜਾ ਚੱਲਦਾ ਪਿਆ ਵਾ। ਸੋ ਇਹ ਗੱਲ ਦਾ ਜਿਹੜਾ ਖਾਸ ਖਿਆਲ ਰੱਖਣ। ਬਾਕੀ ਅੱਜ ਵੀ ਧਰਨਾ ਸੀ, ਰਾਤੀ ਵੀ ਕਾਫੀ ਜਿਹੜੇ ਲੋਕ ਆ ਉਹਨਾਂ ਨੇ ਟ੍ਰੈਫਿਕ ਜਾਮ ਕੀਤੀ, ਜੇ ਤੁਸੀਂ ਵੀਡੀਓ ਦੇਖਦੇ ਆ। ਬਾਕੀ ਮੈਂ Tiktok 'ਤੇ ਵੀ ਸ਼ੇਅਰ ਕਰ ਦੂੰਗਾ ਸਾਰੀ ਵੀਡੀਓ ਹੈ ਨਾ, ਜਿਹੜੀਆਂ ਜਿਹੜੀਆਂ ਸੀਗੀਆਂ ਇਹਦੇ ਨਾਲ ਰਿਲੇਟਡ, ਅਤੇ ਉਹ ਜਿਹੜੀਆਂ ਚੀਜ਼ਾਂ ਵਾ ਉਹਨਾਂ ਕਰਕੇ ਕਾਫੀ ਇੱਥੇ ਜਿਹੜੀ ਆ ਗਹਿਮਾ ਗਹਿਮੀ ਜਿਹੀ ਹੋਈ ਪਈ ਆ। ਜਿਹੜੇ ਕਿਸਾਨ ਆ, ਜਿਹੜੇ ਟਰੱਕਾਂ ਵਾਲੇ, ਉਹ ਚਾਹੁੰਦੇ ਆ ਕਿ ਤੇਲ ਦੀਆਂ ਕੀਮਤਾਂ ਘਟਾਈਆਂ ਜਾਣ, ਠੀਕ ਆ। ਉਹ ਤੋਂ ਬਾਅਦ ਜਿਹੜੀ ਸਬਸਿਡੀ ਜਿਹੜੀ ਉਹਨਾਂ ਨੂੰ ਮਿਲਦੀ ਆ ਉਹਨਾਂ ਦੇ ਉਹਨਾਂ ਦੀ ਜਿਣਸ 'ਤੇ, ਉਹਨਾਂ ਦੀ ਖੇਤੀ 'ਤੇ, ਉਹ ਜਿਹੜੀ ਘਟਾ ਰਹੀ ਹੈ ਗੌਰਮੈਂਟ, ਉਹਨੂੰ ਘਟਾਇਆ ਨਾ ਜਾਵੇ। ਫਿਰ ਹੋਰ ਇੱਦਾਂ ਦੀਆਂ ਬੜੀਆਂ ਚੀਜ਼ਾਂ, ਯੂਕਰੇਨ ਦਾ ਜਿਹੜਾ ਸਮਾਨ ਤੁਸੀਂ ਸਸਤਾ ਖਰੀਦ ਰਹੇ ਪਰ ਸਾਡਾ ਤੁਸੀਂ ਨਹੀਂ ਖਰੀਦਦੇ, ਸਾਡਾ ਵੀ ਉਸੇ ਭਾਅ ਖਰੀਦ ਰਹੇ ਆ। ਸੋ ਇੱਦਾਂ ਦੀਆਂ ਜਿਹੜੀਆਂ ਬਹੁਤ ਇਸ਼ੂ ਆ। ਫਿਰ ਜਿਹੜਾ ਯੂਕਰੇਨ ਦਾ ਅਤੇ Romania ਦਾ ਬਾਰਡਰ, ਉਹ ਬਾਰਡਰ ਵੀ ਇਹਨਾਂ ਨੇ ਜਾਮ ਕੀਤਾ ਕਿ ਯੂਕਰੇਨ ਤੋਂ ਅਸੀਂ ਕੁਛ ਵੀ ਇੱਧਰ ਨਹੀਂ ਆਉਣ ਦੇਣਾ। ਫਿਰ ਉਹ ਤੋਂ ਬਾਅਦ 'ਚ ਜਿੰਨੇ ਵੀ ਟਰੱਕ ਵਾਲੇ ਆ, ਟਰੱਕਾਂ ਵਾਲੇ ਆ, ਉਹਨਾਂ ਨੇ ਜਿਹੜਾ ਹੰਗਰੀ ਅਤੇ Romania ਵਾਲਾ ਬਾਰਡਰ ਆ, ਉਹ ਰੋਡ ਵੀ ਜਾਮ ਕੀਤਾ, ਕਿਉਂਕਿ ਟਰੱਕਾਂ ਵਾਲਿਆਂ ਦੀ ਇੱਕ ਹੋਰ ਮੰਗ ਆ। ਉਹਨਾਂ ਦਾ ਇਹ ਕਹਿਣਾ ਕਿ ਜਿੰਨੇ ਵੀ ਜਿਹੜੇ Romania ਬਲਗਾਰੀਆ ਤੋਂ ਜਾਂ ਟਰੱਕ ਜਿਹੜੇ ਹੰਗਰੀ 'ਚ ਜਾਂਦੇ ਆ, Schengen ਜ਼ੋਨ 'ਚ ਜਾਂਦੇ ਆ, ਉਹਨਾਂ ਨੂੰ ਵੀਹ ਵੀਹ ਤੀਹ ਤੀਹ ਘੰਟੇ ਜਿਹੜਾ ਵਾ ਰੋਡ ਦਾ ਜਿਹੜਾ ਵਾ ਜਾਮ ਦਾ ਸਾਹਮਣਾ ਕਰਨਾ ਪੈਂਦਾ ਵਾ, ਚੈਕਿੰਗ ਹੁੰਦੀ ਆ ਬਹੁਤ ਉਹਨਾਂ ਦੀ, ਟਰੱਕ ਦੋ ਦੋ ਤਿੰਨ ਦਿਨ ਖੜ੍ਹੇ ਰਹਿੰਦੇ ਆ, ਅਤੇ ਉਹਦਾ ਵੀ ਕੋਈ ਹੱਲ ਕੀਤਾ ਜਾਵੇ। ਜਦ ਕਿ ਇਹ ਪਹਿਲੋਂ ਵੀ ਇਹ ਇਹ ਇਸ਼ੂ ਆ ਰਿਹਾ ਸੀਗਾ, ਗੌਰਮੈਂਟ ਕਰ ਰਹੀ ਆ ਕਿ ਸਾਨੂੰ Schengen ਜ਼ੋਨ ਵਿੱਚ ਬਾਈ ਲੈਂਡ ਵੀ ਤੁਸੀਂ ਕਰੋ। ਉਹਦੇ ਨਾਲ ਟਰੱਕਾਂ ਵਾਲਿਆਂ ਦਾ ਕਾਫੀ ਲੋਸ ਹੁੰਦਾ ਵਾ, ਜਿਹੜੀਆਂ ਟਰੱਕਾਂ ਵਾਲੀਆਂ ਕੰਪਨੀਆਂ ਉਹਨਾਂ ਨੂੰ ਕਾਫੀ ਜਿਹੜਾ ਲੋਸ ਹੁੰਦਾ ਵਾ, ਉਹਨਾਂ ਦਾ ਇੰਨਾ ਇੰਨਾ ਟਾਈਮ ਜਿਹੜਾ ਵਾ ਟਰੱਕ ਖੜ੍ਹੇ ਰਹਿੰਦੇ ਆ। ਕੁਝ ਚੀਜ਼ਾਂ, ਕੁਝ ਸਮਾਨ ਇੱਦਾਂ ਦੇ ਹੁੰਦੇ ਆ ਜਿਹੜੇ ਜ਼ਿਆਦਾ ਟਾਈਮ ਨਹੀਂ ਕੱਢਦੇ, ਉਹ ਖਰਾਬ ਹੋ ਜਾਂਦੇ ਆ, ਜਾਂ ਉਹਨਾਂ ਦੀ ਐਕਸਪਾਇਰੀ ਡੇਟ ਲਿਮਟਿਡ ਹੁੰਦੀ ਆ, ਉਹ ਚੀਜ਼ਾਂ ਖਰਾਬ ਹੁੰਦੀਆਂ ਵਾ। ਇਸ ਕਰਕੇ ਇਹ ਚੀਜ਼ ਦਾ ਵੀ ਜਿਹੜਾ ਵਾ ਟਰੱਕਾਂ ਵਾਲੇ ਪ੍ਰੋਟੈਸਟ ਕਰ ਰਹੇ ਕਿ ਸਾਨੂੰ ਜਿਹੜਾ ਜਦੋਂ ਤੁਸੀਂ ਐਂਟਰ ਕਰਤਾ Schengen ਜ਼ੋਨ ਦੇ ਵਿੱਚ Romania ਬਲਗਾਰੀਆ ਨੂੰ, ਬਾਏ ਰੋਡ ਵੀ ਸਾਨੂੰ ਕੀਤਾ ਜਾਵੇ, ਜਾਂ ਸਾਨੂੰ ਕੋਈ ਲਿਮਟ ਦਿੱਤੀ ਜਾਵੇ, ਜਾਂ ਕੁਛ ਸਾਨੂੰ ਦੱਸਿਆ ਜਾਵੇ ਕਿ ਸਾਨੂੰ ਵੀਹ ਵੀਹ ਤੀਹ ਤੀਹ ਘੰਟੇ ਜਿਹੜਾ ਵਾ ਨਾ ਜਿਹੜਾ ਵਾ ਵੇਟ ਕਰਨਾ ਪਵੇ। ਸੋ ਇਹ ਜਿਹੜੀ ਚੀਜ਼ ਸੀਗੀ, ਇਹ ਗੱਲ ਸੀਗੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਕਿ Romania 'ਚ ਪ੍ਰੋਟੈਸਟ ਜਿਹੜੇ ਚੱਲਦੇ ਪਏ ਕਿਸਾਨਾਂ ਦੇ ਅਤੇ ਉਹ ਤੋਂ ਬਾਅਦ ਟਰੱਕਾਂ ਵਾਲਿਆਂ ਦੇ। ਸੋ ਇਸ ਚੀਜ਼ ਵੱਲ ਥੋੜ੍ਹਾ ਜਿਹਾ ਗੌਰ ਕਰਿਓ, ਜਿਹੜੇ ਜਾ ਰਹੇ ਆ ਜਾਂ ਜਿਹੜੇ ਆ ਰਹੇ ਆ, ਉਹ ਆਪਦਾ ਹਿਸਾਬ ਕਿਤਾਬ ਸਾਰਾ ਦੇਖ ਕੇ ਆਉਣ ਅਤੇ ਜਾਣ, ਤਾਂ ਕਿ ਬਾਅਦ ਵਿੱਚ ਤੁਹਾਨੂੰ ਪਰੇਸ਼ਾਨੀ ਨਾ ਹੋਵੇ। ਤੁਸੀਂ ਜੇ ਤੁਹਾਡੀ ਫਲਾਈਟ ਆ ਜਿਹੜੀ ਉਹ ਬਾਅਦ ਵਿੱਚ ਤੁਹਾਡੀ ਲੇਟ ਨਾ ਹੋ ਜੇ, ਉੱਦਾਂ ਦੀ ਕੋਈ ਇੱਦਾਂ ਦੀ ਪ੍ਰੋਬਲਮ ਨਾ ਹੋ ਜੇ। ਸੋ ਇਸ ਕਰਕੇ ਮੈਂ ਇਹ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਕਿ Romania 'ਚ ਪਿਛਲੇ ਛੇ ਦਿਨ ਸੱਤ ਦਿਨ ਤੋਂ ਜਿਹੜੇ ਪ੍ਰੋਟੈਸਟ, ਜਿਹੜੇ ਕਿਸਾਨਾਂ ਦੇ ਧਰਨੇ ਚੱਲਦੇ ਪਏ ਆ, ਆਹ ਚੀਜ਼ਾਂ ਨਾਲ ਰਿਲੇਟਡ। ਤੁਸੀਂ ਪੰਪਾਂ 'ਤੇ ਚੈੱਕ ਕਰੋਗੇ, ਅੱਜ ਤੋਂ ਸਾਲ ਡੇਢ ਦੋ ਸਾਲ ਪਹਿਲਾਂ ਜੇ ਤੁਸੀਂ ਚੈੱਕ ਕਰੋਗੇ ਤਾਂ ਤੇਲ ਜਿਹੜਾ ਵਾ ਉਹ ਸਸਤਾ ਸੀ, ਬਟ ਹੁਣ ਤੁਸੀਂ ਦੇਖੋ ਪੰਪਾਂ ਦੇ ਉੱਤੇ ਆਮ ਹੀ ਬਾਹਰ ਬੋਰਡ 'ਤੇ ਲਿਖਿਆ ਹੁੰਦਾ ਨਾ, ਤਾਂ ਤੇਲ ਕਾਫੀ ਮਹਿੰਗਾ ਹੋਇਆ ਵਾ, ਕਾਫੀ ਫਰਕ ਪਿਆ ਵਾ ਪੈਟਰੋਲ ਅਤੇ ਡੀਜ਼ਲ ਨੂੰ। ਇਸ ਚੀਜ਼ ਦਾ ਵੀ ਜਿਹੜਾ ਲੋਕ ਵਿਰੋਧ ਕਰਦੇ ਪਏ ਆ। ਸੋ ਇਸ ਕਰਕੇ ਉਹਦੇ 'ਚ ਸਾਨੂੰ ਵੀ ਲੋਸ ਆ, ਠੀਕ ਆ, ਕਿਉਂਕਿ ਜਿੰਨੀ ਮਹਿੰਗਾਈ ਹੋਊਗੀ, ਹੁਣ ਜਿਹੜੇ ਲੋਕ ਇੱਥੇ ਆ ਰਹੇ ਆ, ਫੈਮਲੀਆਂ ਨਾਲ ਆ ਰਹੇ ਜਾਂ ਜਿੱਦਾਂ ਵੀ, ਉਹਨਾਂ ਨੂੰ ਵੀ ਪ੍ਰੋਬਲਮ ਹੁੰਦੀ ਹੈ ਕਿ ਸਾਰਾ ਕੁਛ ਮਹਿੰਗਾ ਹੋ ਰਿਹਾ। ਮਾਰਕੀਟਾਂ ਵਿੱਚ ਤਕਰੀਬਨ ਸਾਰੀਆਂ ਚੀਜ਼ਾਂ ਜਿਹੜੀਆਂ ਮਹਿੰਗੀਆਂ ਹੋ ਗਈਆਂ ਵਾ ਪਹਿਲੋਂ ਨਾਲੋਂ। ਪਹਿਲੋਂ ਬਹੁਤ ਜਿਹੜਾ ਸਸਤਾ ਸੀਗਾ, ਦੁੱਧ ਦਾ ਜਿਹੜਾ ਡੱਬਾ ਸੀਗਾ ਉਹ ਦੋ ਜਾਂ ਤਿੰਨ ਲੀ ਦਾ ਆ ਜਾਂਦਾ ਸੀਗਾ, ਅਤੇ ਉਹ ਡੱਬਾ ਹੁਣ ਕਿਤੇ ਮਹਿੰਗਾ ਹੋਇਆ ਪਿਆ ਨਾ, ਛੇ ਸੱਤ ਲੀ ਅੱਠ ਲੀ ਦਾ ਹੋਇਆ ਪਿਆ। ਇੱਦਾਂ ਮਤਲਬ ਬਹੁਤ ਚੀਜ਼ਾਂ ਜਿਹੜੀਆਂ ਤਕਰੀਬਨ ਸਾਰੀਆਂ ਚੀਜ਼ਾਂ ਜਿਹੜੀਆਂ ਮਹਿੰਗੀਆਂ ਹੋਈਆਂ, ਪੂਰੇ ਯੂਰਪ 'ਚ ਹੀ ਹੋਈਆਂ। ਬਟ ਇੱਥੇ ਹੁਣ ਇਹਨਾਂ ਦਾ ਕਹਿਣਾ ਕਿ ਇਹ ਜ਼ਿਆਦਾ ਜ਼ਰੂਰਤ ਨਾਲੋਂ ਜ਼ਿਆਦਾ ਜਿਹੜੀਆਂ ਮਹਿੰਗੀਆਂ ਹੋ ਰਹੀਆਂ ਵਾ, ਤੇਲ ਮਹਿੰਗਾ ਹੋ ਰਿਹਾ ਵਾ, ਠੀਕ ਆ। ਉਹ ਤੋਂ ਬਾਅਦ ਸਾਡੇ ਜਿਹੜੇ ਹੱਕਾਂ ਦੇ ਉੱਤੇ ਡਾਕਾ ਮਾਰਦੀ ਹੈ ਗਵਰਮੈਂਟ, ਜਿਹੜੀ ਇੱਥੇ ਦੀ ਗਵਰਮੈਂਟ ਆ ਉਹ ਗੱਠਜੋੜ ਨਾਲ ਬਣੀ, ਦੋ ਪਾਰਟੀਆਂ ਦੇ ਗੱਠਜੋੜ ਨਾਲ ਜਿਹੜੀ ਆ Romania ਦੀ ਜਿਹੜੀ ਗਵਰਮੈਂਟ ਬਣੀ ਆ। ਸੋ ਇਹ ਸੀਗੀ ਤੁਹਾਡੇ ਨਾਲ ਜਿਹੜੀ ਗੱਲ ਆਪਾਂ ਸ਼ੇਅਰ ਕਰਨੀ। ਬਾਕੀ ਜੇ ਤਾਂ ਗੱਲ ਕੋਈ ਤੁਹਾਨੂੰ ਲੱਗਦੀ ਆ ਵੀ ਹਾਂ ਵੀ ਕੋਈ ਫਾਇਦੇ ਦੀ ਆ, ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਅੱਗੇ ਵੀ ਕਿਸੇ ਨੂੰ ਪਤਾ ਲੱਗ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।